ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਪਾਤਸ਼ਾਹੀ ਨੌਵੀਂ ਦਰਬਾਰ ਸਾਹਿਬ ਅੰਦਰੋਂ ਜੀ। ਇਹ ਹੈਗਾ ਜੀ ਨੌ ਲੱਖਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਅੰਦਰ ਦੇ ਇਹ ਜਿਹੜੇ ਦਰਸ਼ਨ ਨੇ ਜੀ। ਬਾਹਰੋਂ ਇਹ ਤੁਹਾਨੂੰ ਹੁਣ ਆਪਾਂ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਜੀ। ਤੇ ਇਸ ਤੋਂ ਬਾਅਦ ਜਿਹੜੇ ਗੁਰੂ ਸਾਹਿਬ ਫਿਰ ਟਹਿਲਪੁਰੇ ਨੂੰ ਹੁੰਦੇ ਹੋਏ ਨਿੰਮ ਸਾਹਿਬ ਗਏ ਸੀਗੇ, ਜਦੋਂ ਦਿੱਲੀ ਨੂੰ ਚੱਲ ਪਾਏ ਸੀ ਗੁਰੂ ਸਾਹਿਬ ਜੀ ਨੇ। ਇਹ ਬਹੁਤ ਪੁਰਾਣਾ ਸਭ ਤੋਂ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਹੈ ਜੀ। ਤੁਸੀਂ ਦਰਸ਼ਨ ਕਰ ਰਹੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਸਿੱਖ ਨੂੰ ਇਹਦੇ ਇਤਿਹਾਸ ਬਾਰੇ ਜਿਹੜੀ ਹੈ ਜਾਣਕਾਰੀ ਜ਼ਰੂਰ ਮਿਲ ਸਕੇ। ਇਹ ਇਤਿਹਾਸ ਹੈ ਜੀ, ਤੁਸੀਂ ਪੜ੍ਹ ਸਕਦੇ ਹੋ ਕਿ ਨੌ ਲੱਖਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਪ੍ਰਚਾਰ ਦੇ ਸਮੇਂ ਉਗਾਣੀ ਤੋਂ ਚੱਲ ਕੇ ਇੱਥੇ ਆਏ ਸਨ। ਇੱਥੇ ਆ ਕੇ ਉਹਨਾਂ ਨੇ ਕੁਝ ਦਿਨ ਇੱਥੇ ਵਿਸ਼ਰਾਮ ਕੀਤਾ, ਨਾਲ ਮਾਤਾ ਗੁਜਰੀ ਵੀ ਸਨ, ਲੱਖੀ ਸ਼ਾਹ ਵਣਜਾਰਾ। ਤੇ ਜੋ ਇਤਿਹਾਸ ਪਹਿਲਾਂ ਤੋਂ ਇੱਥੇ ਠਹਿਰਿਆ ਹੋਇਆ ਸੀ, ਉਹਨਾਂ ਦਾ ਬਲਦ ਗੁਆਚ ਗਿਆ ਸੀਗਾ। ਸੋ ਉਹਨਾਂ ਨੇ ਸੁੱਖਨਾ ਸੁੱਖੀ, ਮੇਰਾ ਬਲਦ ਮਿਲ ਜੇ, ਕੁਝ ਟਕੇ ਗੁਰੂ ਜੀ ਨੂੰ ਭੇਟਾ ਕਰਾਂਗਾ। ਥੋੜ੍ਹੇ ਸਮੇਂ ਵਿੱਚ ਜਿਹੜਾ ਜੰਗਲ 'ਚ ਬਲਦ ਮਿਲ ਜਾਂਦਾ ਜੀ ਤੇ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਤੇ ਇਹਦਾ ਨੌ ਟਕੇ ਲੈ ਕੇ ਲੱਖੀ ਸ਼ਾਹ ਵਣਜਾਰਾ ਜੀ ਦੀ ਸ਼ਾਹ ਗੁਰੂ ਜੀ ਦੀ ਹਜ਼ੂਰੀ 'ਚ ਪਹੁੰਚ ਗਿਆ ਤੇ ਉਹਨੇ ਬਿਨਾਂ ਛੂਹੇ ਸੰਗਤਾਂ ਹਵਾਲੇ ਕਰ ਦਿੱਤੇ ਗੁਰੂ ਜੀ ਨੇ। ਲੱਖੀ ਸ਼ਾਹ ਨੇ ਸਮਝਿਆ ਗੁਰੂ ਜੀ ਮੇਰੀ ਭੇਟਾ ਤੋਂ ਖੁਸ਼ ਨਹੀਂ ਹੋਏ ਤੇ ਕਹਿਣ ਲੱਗਾ, ਅੱਜ ਮੇਰੇ ਕੋਲ ਇੰਨੇ ਟਕੇ ਨੇ, ਹੋਰ ਭੇਟਾ ਫੇਰ ਦਿਆਂਗਾ। ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ, ਨਹੀਂ ਭਾਈ, ਤੇਰੇ ਦੋ ਟਕੇ ਹੀ ਸਾਡੇ ਲਈ 9 ਲੱਖ ਦੇ ਬਰਾਬਰ ਹਨ। ਰਾਤ ਨੂੰ ਵਿਸ਼ਰਾਮ ਸਮੇਂ ਕੁਝ ਸਿਆਣੇ ਬਜ਼ੁਰਗ ਗੁਰੂ ਜੀ ਦਰਸ਼ਨਾਂ ਲਈ ਪਹੁੰਚੇ। ਸਭ ਨੇ ਬੜੇ ਤਨ ਮਨ ਧਨ ਨਾਲ ਗੁਰੂ ਦੀ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਸੰਗਤਾਂ ਨੂੰ ਪਿੰਡ
ਬੋਰਡ ਪਰ ਤਾਂ ਇੱਧਰਲੇ ਪਾਸੇ ਲੱਗਿਆ ਹੋਇਆ।
ਨੌ ਲੱਖਾ ਨਾਮ ਦੇ ਮੌੜੀ ਗੱਡੀ ਕਿਹਾ, ਤਾਂ ਇਸ ਤਰ੍ਹਾਂ ਪਿੰਡ ਦੀ ਸ਼ੁਰੂਆਤ ਹੋਈ ਜੀ। ਸੋ ਇਹ ਵੀਡੀਓ ਵੀ ਜਿਹੜੀ ਹੈ ਹਰ ਇੱਕ ਸਿੱਖ ਦੇ ਫੋਨ ਦੇ ਵਿੱਚ ਜ਼ਰੂਰ ਜਾਵੇ ਜੀ। ਇਹ ਵਿਲੱਖਣ ਇਤਿਹਾਸ ਹੈ ਜੀ ਗੁਰੂ ਜੀ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।